ਹੋ ਕੇ ਵਾਪਸ ਆ ਗਏ ਨੇ।
ਮੈਨੂੰ ਵੀ ਵੇਖ ਲਓ, ਸੋਹਣਾ ਮੁੰਡਾ ਮੈਂ ਵੀ ਆ, ਵੇਖੋ ਨਾ।
ਕੀ ਹਾਲ ਹੈ ਸ਼ਾਹਿਦ ਭਾਈ, ਠੀਕ ਹੋ? ਬਾਬਾ ਜੀ ਬਾਬਾ ਜੀ ਨਿਹਾਰ, ਸਤਿ ਸ੍ਰੀ ਅਕਾਲ।
ਹੂੰ ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅ, ਅ, baba guru nanak ਦੇ ਜਨਮ ਦਿਨ ਤੇ ਵੱਡੀ ਤਾਦਾਦ 'ਚ ਜਿਹੜੇ ਸਿੱਖ ਯਾਤਰੀ ਨੇ ਉਹ ਆਏ ਨੇ ਅ, ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਦੇ ਵਿੱਚ, ਤੇ ਇੱਥੇ ਅ, ਭਾਰਤ ਦੇ ਜਿਹੜੇ ਸਿੱਖ ਯਾਤਰੀ ਨੇ ਉਹ ਵੀ ਆਏ ਨੇ। ਤੇ ਇੱਥੇ Pakistan ਦੇ ਵਿੱਚ ਅ, ਸਿੱਖਾਂ ਯਾਤਰੀਆਂ ਦਾ ਕਿਸ ਤਰ੍ਹਾਂ welcome ਕੀਤਾ ਗਿਆ ਹੈ ਤੇ ਕਿਸ ਤਰ੍ਹਾਂ ਰੌਣਕਾਂ ਲੱਗੀ ਦੀਆਂ ਨੇ ਅ, ਨਨਕਾਣਾ ਸਾਹਿਬ ਦੇ ਵਿੱਚ, ਅ, ਸਿੱਖਾਂ ਨੂੰ ਮੋਸਟਲੀ ਕਿਸ ਤਰ੍ਹਾਂ ਪਿਆਰ ਦੇ ਨਾਲ, ਮੁਹੱਬਤ ਦੇ ਨਾਲ welcome ਕੀਤਾ ਜਾਂਦਾ ਹੈ, ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੇ Pakistan ਦੇ ਸਿੱਖ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨੇ ਸਾਰੀ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਨੇ ਤੇ ਤੁਸੀਂ ਵੀਡੀਓ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਲੋ ਜੀ, ਅੱਜ ਤੁਹਾਡੇ ਭਰਾ ਫਿਰ ਆ ਗਏ ਨੇ ਵਾਪਸ। ਅੱਜ ਹੀ ਹੈਗਾ ਜੀ ਗੁਰਪੁਰਬ ਦਾ ਦੂਜਾ ਦਿਨ ਤੇ ਤੁਹਾਡੇ ਭਰਾ ਹੁਣੀ ਸੋਹਣੀ ਸੋਹਣੀਆਂ ਪੱਗਾਂ ਬੰਨ੍ਹ ਕੇ, ਸੋਹਣੇ ਸੋਹਣੇ ਕੁਰਤੇ ਪਜਾਮੇ ਪਾ ਕੇ ਤਿਆਰ ਹੋ ਕੇ ਵਾਪਸ ਆ ਗਏ ਨੇ।
ਮੈਨੂੰ ਵੀ ਵੇਖ ਲਓ, ਸੋਹਣਾ ਮੁੰਡਾ ਮੈਂ ਵੀ ਆ, ਵੇਖੋ ਨਾ ਕੁਰਤੇ ਪਜਾਮੇ।
ਹਾਂਜੀ, ਤੁਸੀਂ ਵੀ ਆਣਾ ਵਲੋਗ ਹੈ?
ਆ ਜਾਓ, ਆ ਜਾਓ, ਵੀਰ ਜੀ ਵੀ ਆਏ हैं।
ਚਲੋ ਠੀਕ ਹੋ ਗਿਆ, ਕੋਈ ਮਸਲਾ ਨਹੀਂ।
ये भाई चाय पीते हुए सारे सोने सोने सरदार बने।
सारे मिले यहाँ से।
कहाँ कहाँ से हो आप?
ਤੁਸੀਂ ਸਾਰੇ ਕਿੱਥੋਂ ਦੇ ਜੀ?
ਸਿੰਧ ਸਿੰਧ ਕਰਾਚੀ, ਕਰਾਚੀ ਸਿੰਧ
ਸਿੰਧ ਤੋਂ ਜੀ।
जिंदाबाद
ਭਾਈ ਇੱਕ ਜਣਾ ਬੋਲ ਲੈ, ਤੁਸੀਂ ਬੋਲੋ।
जिंदाबाद।
ਭਰਾ ਉਹਨਾਂ ਨੂੰ ਹੁਣ ਸ਼ਰਮ ਆ ਗਈ, ਹੁਣ ਬੋਲਿਆ ਨਹੀਂ ਜਾਂਦਾ।
नहीं नहीं, शर्म नहीं, चेस करो, चेस।
ਚਾ ਚਲੋ ਚਾय ਪੀਓ। ਆ ਆਹ ਵੇਖੋ, ਚਾय ਰੋੜ ਲਈ ਜੇ। ਯਾਰ ਤੁਸੀਂ ਕੀ ਕਰ ਰਹੇ ਹੋ? ਉਸ ਤੋਂ ਬਾਅਦ ਬਲਰਾਜ ਸਾਹਿਬ, ਤੇ ਬਲਰਾਜ ਸਾਹਿਬ ਵੇਖੋ ਕਿੱਡਾ ਸੋਹਣਾ ਤਿਆਰ ਹੋ ਕੇ ਆਇਆ। ਆਰ ਬੀ ਸਰਚ ਕਰ ਲਓ ਜੀ।
ਫਰੋਮ ਨਨਕਾਣਾ।
ਆ ਵੇਖੋ ਭਰਾ ਉਹਨਾਂ ਨੇ ਵੀ ਸਬਸਕ੍ਰਾਈਬ ਕਰਦਾ, ਤੁਹਾਡਾ ਵੀ ਹੱਕ ਬਣਦਾ ਸਬਸਕ੍ਰਾਈਬ ਕਰਨ ਦਾ, ਤੁਸੀਂ ਵੀ ਸਬਸਕ੍ਰਾਈਬ ਕਰੋ। ਉਸ ਤੋਂ ਬਾਅਦ ਬਲਰਾਜ ਵੀ, channel name R B from Nankana Sahib, done ਹੋ ਗਿਆ।
ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਾਂ
ਲੋ ਜੀ, ਹੁਣ ਬਲਰਾਜ ਵੀ ਤਿਆਰ ਹੋ ਕੇ ਫੁੱਲ ਆ ਗਿਆ, ਫੁੱਲ ਵੀ ਕੁਰਤੇ ਪਜਾਮੇ ਪਾ ਕੇ ਗੱਭਰੂ ਬਣ ਕੇ ਆ ਗਿਆ।
ਯੰਗ ਸ਼ੰਗ ਬਣ ਗਿਆ ਗੱਭਰੂ ਜਵਾਨ। ਤੇ ਨਾਲ ਹੀ ਨਾਲ ਜਿੱਦਾਂ ਕਿ ਤੁਹਾਨੂੰ ਰੋਹਿਤ ਨੇ ਦੱਸਿਆ ਕਿ ਅੱਜ ਹੈਗਾ ਜੀ ਡੇ ਟੂ ਤੇ ਅਸੀਂ ਲੰਗਰ ਹਾਲ ਫਿਲਹਾਲ ਖੜੇ ਆ। ਉਧਰਲੀ ਸਾਈਡ ਰੋਹਿਤ ਸਾਹਿਬ ਦਿਖਾਇਆ ਜਾਏ ਤੇ ਸਾਹਮਣੇ ਰੈਸਕਿਊ ਦੀ ਟੀਮ ਬੈਠੀ ਹੈ, ਠੀਕ ਹੈ। ਇਧਰਲੀ ਸਾਈਡ ਦਿਖਾਇਆ ਜਾਏ ਤਾਂ ਸਿਕਿਉਰਿਟੀ ਦੀ ਟੀਮ ਬੈਠੀ ਹੈ। ਇਹਦਾ ਮਕਸਦ ਹੈ ਕਿ ਅਸੀਂ ਆਪਣੀ ਗਵਰਨਮੈਂਟ, ਆਪਣੇ ਗਵਰਨਮੈਂਟ ਆਫ ਪੰਜਾਬ, ਸੀਐਮ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ। ਜਿੰਨਾ ਕਰ ਸਕੀਏ ਓਨਾ ਘੱਟ ਹੈ। ਉਹ ਸਾਡੇ ਵਾਸਤੇ ਹਰ ਹਰ ਲਮਹੇ ਤਿਆਰ ਰਹਿੰਦੇ ਨੇ, ਕੋਈ ਐਮਰਜੈਂਸੀ ਦੀ ਸਿਚੁਏਸ਼ਨ 'ਚ, ਕੋਈ ਫੂਡ ਦੀ ਚੈੱਕ ਐਂਡ ਬੈਲੈਂਸ ਦੇ ਵਿੱਚ ਤੁਹਾਡੇ ਸਾਹਮਣੇ ਚੀਜ਼ਾਂ ਨੇ। ਤੇ ਬਾਕੀ ਹੁਣ ਜੀ ਰੋਹਿਤ ਸਾਹਿਬ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਸਾਡੇ ਵੀ ਵਿਊਅਰਸ ਦਾ ਹੋਏਗਾ ਕਿ ਯਾਰ ਇੰਡੀਆ ਦੀ ਸੰਗਤ ਕਦੋਂ ਆ ਰਹੀ ਹੈ, ਤੇ ਇੰਡੀਆ ਦੀ ਸੰਗਤ ਦਾ ਥੋੜਾ ਦੱਸੋ ਵੀ ਕਦੋਂ ਆਏਗੀ।
ਇੰਡੀਆ ਵਾਲੀ ਸੰਗਤ ਮੈਂ ਤੁਹਾਨੂੰ ਦੱਸਾਂ, ਇੰਡੀਆ ਵਾਲੀ ਸੰਗਤ ਤਕਰੀਬਨ ਲਗਭਗ ਕਹਿ ਰਹੇ ਨੇ ਕਿ ਦੋ ਤੋਂ ਤਿੰਨ ਘੰਟਿਆਂ 'ਚ ਜਾਂ ਚਾਰ ਘੰਟਿਆਂ 'ਚ ਆ ਰਹੀ ਹੈ ਨਨਕਾਣਾ ਸਾਹਿਬ। ਸਮਝ ਲਓ ਕਿ ਵਾਹਗੇ ਬਾਰਡਰ ਤੇ ਇਮੀਗ੍ਰੇਸ਼ਨ ਹੋਣਾ ਸ਼ੁਰੂ ਹੋ ਗਈ ਹੈ, ਜਿੱਥੇ ਤੱਕ ਮੈਨੂੰ ਪਤਾ। ਮੈਂ ਗਲਤ ਵੀ ਹੋ ਸਕਦਾ, ਬਟ ਆਪਾਂ ਵੇਟ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਬਲਰਾਜ ਇੱਕ ਗੱਲ ਕਹੀਏ ਯਾਰ, ਆਪਾਂ ਇਹਨਾਂ ਕੁਝ ਬਾਹਰ ਬਾਹਰ ਕੁਝ ਵਹਾਤਾ ਹੈ।
ਹਾਂ ਬਿਲਕੁਲ, ਮੈਂ ਉਹੀ ਤੈਨੂੰ ਕਹਿਣ ਲੱਗਾ ਸੀ ਕਿ ਯਾਰ ਵਲੋਗ ਆਪਾਂ ਥੋੜਾ ਛੇਤੀ ਸ਼ੁਰੂ ਕਰ ਲਏ, ਲੇਕਿਨ ਕੋਈ ਨਾ, ਆਪਾਂ ਕਰਦੇ ਆ ਸੇਵਾ।
ਹੁਣ ਕੁਝ ਯਾਰ ਕਰੀਏ ਨਾ ਸੇਵਾ ਵਗੈਰਾ।
ਤੇ ਜਦੋਂ ਵੀ ਆਪਣੀ ਨਵੀਂ ਯੂਥ ਵਾਸਤੇ ਅਸੀਂ ਮੈਸੇਜ ਹੈ ਕਿ ਤੁਸੀਂ ਵੀ ਮੇਲਿਆਂ ਦੇ ਦੌਰਾਨ ਸੇਵਾ ਕਰਿਆ ਕਰੋ, ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਲਿਆ ਕਰੋ, ਸ਼ਬਦ ਕੀਰਤਨ ਸੁਣਿਆ ਕਰੋ। ਤੇ ਹੁਣ ਅਸੀਂ ਸੇਵਾ ਕਰਨੇ ਆ, ਤੇ ਰੋਹਿਤ ਸਾਹਿਬ ਚਲੀਏ ਸੇਵਾ ਕਰਨ।
ਇਸ ਟਾਈਮ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਖੜੇ, ਹੁਣ ਚਲੀਏ ਅੰਦਰ ਨੂੰ ਜਾਂਦੇ ਆ। ਤੇ ਇਸ ਪਾਸੇ ਪਲੇਟਾਂ ਜੀ, ਜਿਹੜੀਆਂ ਸੰਗਤਾਂ ਖਾਣਾ ਖਾਣ ਜਾ ਰਹੀਆਂ, ਅੰਦਰ ਵੱਲ ਨੂੰ ਲੰਗਰ ਛਕਣ ਜਾ ਰਹੀਆਂ, ਤੇ ਉਹ ਪਲੇਟਾਂ ਇੱਥੋਂ ਬਾਹਰ ਲੈ ਕੇ ਜਾਣ ਦੀਆਂ। ਆਹ ਵੇਖੋ ਜੀ, ਇਸ ਪਾਸੇ ਸੇਵਾ ਹੋ ਰਹੀ ਹੈ ਜੀ, ਨਾਲ ਨਾਲ ਸਫਾਈ ਹੋ ਰਹੀ ਹੈ। ਜਿੱਦਾਂ ਹੀ ਖਾਣਾ ਖਾਣਾ, ਨਾਲ ਹੀ ਜਿਹੜੇ ਸਫਾਈ ਦਾ ਵੀ ਇਹਤਿਆਤ ਕੀਤਾ ਜਾ ਰਿਹਾ ਹੈ। ਲੋ ਜੀ, ਜਿੱਦਾਂ ਹੀ ਅਸੀਂ ਲੰਗਰ ਹਾਲ ਦੇ ਅੰਦਰ ਆਏ ਆ ਤੇ ਸਾਡਾ ਭਰਾ ਇੱਕ ਨਾਲ ਮਿਲ ਗਿਆ ਸਾਡੇ। ਆ ਵੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਹੋ ਸਿੰਘ?
ਓਏ ਖਾਲਸਾ
ਓਏ ਖਾਲਸਾ,
ਓਏ ਫਤਿਹ।
ਓਏ ਫਤਿਹ, ਗੱਜ ਕੇ ਬੋਲੋ,
ਗੱਜ ਕੇ ਬੋਲ, ਡਰ ਨਾ ਸਿੰਘ।
ਹਾਂ,
ਡਰਦਾ ਕਿਉਂ ਆ? ਲੋ ਜੀ, ਆ ਸਾਡੇ ਜੱਜੀ ਸਾਹਿਬ, ਅਸੀਂ ਵੀ ਅਜੇ ਸੋਚੀ ਸੀ, ਨੀਅਤ ਕੀਤੀ ਸੀ ਸੇਵਾ ਕਰਨ ਦੀ, ਮਤਲਬ ਸਾਡੇ ਭਰਾ ਨੂੰ ਵੀ ਨਾਲ ਦਿਲ 'ਚ ਆ ਗਈ, ਮਤਲਬ ਇਹ ਭਰਾਵਾਂ ਭਰਾਵਾਂ ਦੀ ਸੋਚ ਰਲ ਗਈ ਏ।
ਨਹੀਂ ਨਹੀਂ, ਮੈਂ ਭਾਜੀ ਮੈਂ ਸਭ ਤੋਂ ਪਹਿਲੇ ਪਾਠ ਕੀਤਾ, ਫਿਰ ਰਹਿਰਾਸ ਸਾਹਿਬ ਦਾ ਪਾਠ ਕੀਤਾ, ਹੁਣ ਜੇ ਸੇਵਾ ਸੇਵਾ ਕਰਨ ਤੋਂ ਬਾਅਦ ਜੋੜਾ ਘਰ, ਜੋੜਾ ਘਰ ਤੋਂ ਬਾਅਦ ਫਿਰ ਵਿਸ਼ਰਾਮ ਕਰਾਂਗੇ।
ਭਰਾ ਮੇਰੇ ਨੇ ਨਾ ਸਾਰੇ ਜਿਹੜੇ ਆਪਣਾ ਗੁਨਾਹ ਕੀਤੇ ਉਹ ਅੱਜ ਸਾਰੇ ਖਤਮ ਕਰ ਦੇਣੇ ਨੇ।
ਬਸ
ਜਿਹੜੇ ਵੀ ਪੂਰੇ ਸਾਲ 'ਚ ਪਾਪ ਹੋਏ ਹੋਣੇ, ਦੋ ਦਿਨਾਂ 'ਚ ਅਸੀਂ ਧੋਣੇ ਹੁੰਦੇ ਨੇ।
ਪਾਪੀ ਬਣ ਚੁੱਕੇ, ਹੁਣ ਗੁਰੂ ਦੇ ਸੇਵਕ ਸੇਵਕ ਬਣਨਾ ਚਾਹੁੰਦੇ। ਆ ਜਾਓ ਤੁਸੀਂ ਵੀ ਆਓ।
ਹਾਂ, ਭਰਾ ਨੇ ਸ਼ਾਪਰ ਪਾਇਆ ਹੋਇਆ ਨਾਲ ਜਿਸਮ ਦੇ।
ਚਲੋ ਆਓ ਜੀ ਆਓ,
ਛਾਪੜ ਪਿਆ, ਮੈਨੂੰ ਵੀ ਲੈ ਦੇ।
ਮੈਨੂੰ ਵੀ ਲੈ ਦੇ ਯਾਰ।
ਮੈਂ ਕਿਹਾ ਤੇਰੇ ਆਣਾ ਹੀ ਨਹੀਂ ਹੈ ਜਿੰਨਾ।
ਹਾਂ, ਤੇਰੇ ਵਾਸਤੇ ਤੋੜਾ ਸੀਣਾ ਪੈਣਾ ਪੂਰਾ ਵੱਡਾ।
ਓਏ ਆ ਜਾਏਗਾ ਯਾਰ।
ਚਲ ਆਓ ਚਲੀਏ। ਲੋ ਜੀ, ਤੁਹਾਡੇ ਭਰਾ ਨੇ ਵੀ ਸ਼ਾਪਰ ਪਾ ਲਿਆ, ਹੁਣ ਬਲਰਾਜ ਦੀ ਵਾਰੀ।
ਆ ਜੀ, ਆ ਦੇਖੋ,
ਭਾਈਜਾਨ ਪੂਰਾ ਜੀ,
ਬਲਰਾਜ ਸ਼ਾਪਰ ਪਾ ਰਿਹਾ, ਪਤਾ ਨਹੀਂ ਇਹਨੂੰ ਪੂਰਾ ਵੀ ਨਾ ਆਵੇ। ਆਓ ਫਾਈਨਲੀ ਬਲਰਾਜ ਨੂੰ ਵੀ ਪੂਰਾ ਆ ਗਿਆ।
ਉਹ ਸ਼ਾਪਰ ਘਟ ਗਿਆ।
ਸ਼ਾਪਰ ਘਟ ਗਿਆ। ਸ਼ੋਰ ਬਹੁਤ ਜ਼ਿਆਦਾ ਲੰਗਰ ਹਾਲ 'ਚ, ਮੈਨੂੰ ਨਹੀਂ ਪਤਾ ਵਿੱਚ ਆਵਾਜ਼ ਆ ਰਹੀ ਹੈ ਕਿ ਨਹੀਂ। ਅਸੀਂ ਫੁੱਲ ਚੀਕੋ।
ਮੈਂ ਕਿਹਾ ਛਾਪੜ ਤਾਂ ਪਤਾ ਨਹੀਂ ਲੱਗਿਆ, ਮੇਰਾ ਗੁੱਡਾ ਜ਼ਰੂਰ ਤਿਆਰ ਹੋ ਗਿਆ।
ਆ ਗੁੱਡਾ ਤਿਆਰ ਹੋ ਰਿਹਾ। ਇਹ ਉੱਡਣਾ ਵੀ ਨਹੀਂ ਹੈ, ਇਹਨੂੰ ਇੱਧਰ ਲੋਹੇ ਵਾਲੀ ਤਾਰ ਪਾਣੀ ਪੈਣੀ ਹੈ।
ਆ ਜਾਓ ਬਈ ਸਿੰਘੋ।
ਚਲੋ ਸਿੰਘੋ,
ਚਲੋ ਆਓ ਜੀ, ਸੇਵਾ ਕਰੀਏ ਜੀ। ਬਲਰਾਜ ਨੇ ਬਾਲਟੀ ਫੜ ਲਈ ਹੈ ਤੇ ਸੇਵਾ ਕਰ ਰਿਹਾ ਹੈ। ਚਲੋ ਜੀ, ਚਲੋ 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 ਚਲੋ।
A few inches later.
ਲੋ ਜੀ, ਅਸੀਂ ਹੁਣੇ ਬਾਹਰ ਆਏ ਆ। ਦੇਖੋ ਹੁਣੇ ਸ਼ਾਪਰ ਉਤਾਰ ਕੇ ਸਾਨੂੰ ਪਤਾ ਚੱਲਿਆ ਇੰਡੀਆ ਦੀ ਸੰਗਤ ਆ ਗਈ। ਅਸੀਂ ਸੇਵਾ ਵਿੱਚ ਸੀ ਫੁੱਲ ਮਗਨ, ਸਾਨੂੰ ਪਤਾ ਹੀ ਨਹੀਂ ਲੱਗਿਆ। ਬਰਾ ਸਾਹਿਬ ਭੱਜੋ, ਛੇਤੀ ਕਰੋ, ਭੱਜੋ ਭੱਜੋ ਭੱਜੋ। ਅਸੀਂ ਬਾਹਰ ਜਾ ਕੇ ਮਿਲਦੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਗੇਟ ਦੇ ਕੋਲ ਆਏ ਆ। ਵੇਖੋ, ਆ ਦੇਖੋ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਦੇਖੋ ਜੀ, ਆ ਬਾਬਾ ਜੀ ਸਾਹਮਣੇ ਬੈਠੇ ਹੋਏ ਆ। ਉਹ ਵੇਖੋ ਸੰਗਤਾਂ ਆ ਹੀ ਰਹੀਆਂ ਸਾਰੇ ਪਾਸੇ। ਹੁਣ ਅਸੀਂ ਬਾਹਰ ਚੱਲ ਕੇ ਤੁਹਾਨੂੰ ਵਿਖਾਉਂਦੇ ਆ, ਬੱਸਾਂ ਆਈਆਂ। ਬਾਹਰ ਆਏ ਆ ਤੇ ਵੇਖਿਆ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਫੁੱਲ ਪਏ ਹੋਏ ਨੇ। ਇਹ ਸਾਡੀ ਇੰਡੀਅਨ ਸੰਗਤ ਆ ਰਹੀ ਹੈ, ਉਹਦੇ ਵਾਸਤੇ, ਉਹਨਾਂ ਦੇ welcome ਵਾਸਤੇ ਫੁੱਲ ਰੱਖੇ ਗਏ ਨੇ। ਤੇ ਹਜੇ ਬੱਸਾਂ ਕਿੱਥੇ ਬਲਰਾਜ?
ਸਾਨੂੰ ਅਜੇ ਅੰਦਰੋਂ ਖਬਰ ਆਈ ਸੀ ਕਿ ਇੰਡੀਆ ਵਾਲੇ ਆ ਗਏ, ਅਸੀਂ ਤੇ ਸੇਵਾ ਦੇ ਵਿੱਚ ਮਗਨ ਹੋ ਗਏ ਸਨ। ਤੇ ਉਹ ਇੱਕ ਦੋ ਹੀ ਜੇ ਬੱਸਾਂ ਆਈਆਂ ਨੇ ਬੋਖਰ ਉਹਨਾਂ ਫੇਰੀ, ਲੇਕਿਨ ਅਜੇ welcome ਜਿਹੜਾ ਨਾ ਬੱਸਾਂ ਦਾ ਬਾਕੀ ਨਾ ਤੁਹਾਨੂੰ ਵਿਖਾਵਾਂਗੇ ਕਿ Pakistan ਕਿੱਦਾਂ welcome ਕਰਦਾ ਹੈ ਸਰਦਾਰਾਂ ਨੂੰ, ਹਾਰ ਪਾਣਗੇ, ਫੁੱਲ ਸੁੱਟਣਗੇ ਉਹਨਾਂ ਤੇ।
ਤੇ ਧਰਤੀ ਤੋਂ ਤੁਹਾਨੂੰ ਪੁੱਛਾਂਗੇ ਕਿ ਕਿਵੇਂ ਦਾ ਤੁਹਾਨੂੰ ਲੱਗਿਆ। ਐਂਡ ਤੇ ਲੋ ਤੁਸੀਂ ਇਹ ਸਬਸਕ੍ਰਾਈਬ ਕਰ ਲਓ ਚੈਨਲ, ਇਸੇ ਚੈਨਲ ਤੇ ਤੁਹਾਨੂੰ ਇੰਡੀਆ ਵਾਲਿਆਂ ਨਾਲ ਵਿਖਾਵਾਂਗੇ ਤੇ ਐਂਡ ਦੇ ਦਿਨਾਂ 'ਚ ਇਮੋਸ਼ਨ ਵਿਖਾਵਾਂਗੇ ਕਿ ਕਿਵੇਂ ਦਸਾਂ ਦਿਨਾਂ ਦੇ ਵਿੱਚ ਸਾਡੇ ਨਾਲ ਕਨੈਕਟ ਹੋਏ ਨੇ, ਕਿਵੇਂ ਉਹ ਛੱਡ ਕੇ ਜਾਣਾ ਨਹੀਂ ਪਸੰਦ ਕਰ, ਹਰ ਚੀਜ਼ ਤੁਹਾਨੂੰ ਵਿਖਾਵਾਂਗੇ, ਤੇ ਇਸ ਲਈ ਜੁੜੇ ਰਹੋ।
ਦਸ ਮਿੰਟ ਹੋ ਗਏ ਅਜੇ ਤੱਕ ਇੰਡੀਅਨ ਸੰਗਤ ਨਹੀਂ ਆਈ, ਪਰ ਨਿਆਣੇ ਇਕੱਠੇ ਹੋ ਗਏ। ਨਿਆਣੇ ਕਹਿੰਦੇ ਸਾਨੂੰ ਵਲੋਗ ਵਿੱਚ ਲੈ ਕੇ ਆਓ। ਮੈਂ ਕਿਹਾ ਚਲੋ ਕੋਈ ਗੱਲ ਹੀ ਕੋਈ ਨਹੀਂ। ਹੋਰ ਸੁਣਾਓ ਸਾਰੇ ਕਿੱਦਾਂ ਹੋ? ਠੀਕ ਹੋ? ਕਿੱਥੋਂ ਆਏ ਹੋ? ਸਿੰਧ ਤੋਂ ਆਏ ਹੋ? ਹਾਂ, ਚਲੋ ਤੁਹਾਨੂੰ ਵਲੋਗ ਵਿੱਚ ਲੈ ਆਂਦਾ, ਵਲੋਗ ਵੇਖਿਆ ਜੇ, ਠੀਕ ਹੈ, ਓਕੇ ਜੀ। ਕੁਝ ਸਾਡੇ ਜਥੇ ਪਹਿਲੇ ਆ ਚੁੱਕੇ। ਦੇਖੋ ਜੀ ਕਿੰਨਾ ਅੱਛਾ ਸਵਾਗਤ ਹੋ ਰਿਹਾ ਜੀ। ਵੇਖੋ ਜੀ, ਇਹ ਗੱਡੀਆਂ ਆਈਆਂ ਫੁੱਲ ਪ੍ਰੋਟੋਕਾਲ ਦੇ ਨਾਲ। ਲੋ ਜੀ, ਸਾਡੇ ਨਾਲ ਨਿੱਕੇ ਵੀਰ ਆ ਗਏ, ਕਹਿੰਦੇ ਵਲੋਗ ਵਿੱਚ ਲੈ ਆਓ। ਇਹ ਦੇਖੋ ਜੀ, ਰੌਣਕਾਂ ਹੀ ਰੌਣਕਾਂ। ਅੱਛਾ, ਇੰਡੀਆ ਵਾਲਿਆਂ ਦਾ ਵੀਰਾਂ ਦਾ ਵੇਟ ਕਰ ਰਹੇ ਸੀ ਤੇ ਨਾਲ ਸਾਨੂੰ ਇੱਕ ਮਹਾਨ ਹਸਤੀ ਸਾਡੇ ਵੀਰ ਸਾਡੇ ਸਾਨੂੰ ਮਿਲਿਆ। ਕਿਆ ਹਾਲ ਹੈ ਸ਼ਾਹਿਦ ਭਾਈ, ਠੀਕ ਹੋ?
ਸ਼ਾਹਦ ਭਾਈ ਜੀ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਬੋਲ ਬੋਲਦੇ ਨੇ। ਹੁਣੇ ਜਦੋਂ ਇੰਡੀਆ ਵਾਲੇ ਆਣਗੇ ਤੁਹਾਨੂੰ ਉਹਨਾਂ ਦੇ ਦੋ ਬੋਲ ਸੁਣਾਵਾਂਗੇ ਵੀ, ਲੇਕਿਨ ਥੋੜੀ ਰੌਣਕ ਲੱਗੇ ਤਦ ਸੁਣਾਵਾਂਗੇ।
ਹਾਂਜੀ।
ਸ਼ਾਹਦ ਭਾਈ, ਸਿਹਤਾਂ ਤਬੀਅਤਾਂ ਤੁਹਾਡੀਆਂ ਠੀਕ ਨੇ?
ਜੀ, ਇੰਡੀਅਨ ਸੰਗਤ ਆ ਗਈ ਹੈ ਜੀ, ਨਾਲ ਅੱਗੇ ਸਿਕਿਉਰਿਟੀ, ਪਹਿਲੇ ਸਿਕਿਉਰਿਟੀ ਦੇਈ ਦੀ ਇੰਡੀਆ ਵਾਲਿਆਂ ਨੂੰ, ਫਿਰ ਬਾਅਦ ਚ ਉਹ ਬੱਸਾਂ ਆਉਂਦੀਆਂ। ਲਓ ਜੀ, ਸੰਗਤ ਆ ਗਈ ਇੰਡੀਆ ਵਾਲੀ, ਦੇਖੋ। ਚਲੋ ਚਲੋ ਚਲੋ, ਪਿੱਛੇ ਬੱਸ ਆ ਰਹੀ, ਪਿੱਛੇ ਆ ਰਹੀ ਬੱਸ। ਲੋ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਇੰਡੀਅਨ ਸੰਗਤ ਆ ਚੁੱਕੀ ਹੈ। ਸਾਹਮਣੇ ਵੇਖੋ ਬੱਸਾਂ। ਆ ਜਾਓ, ਆ ਜਾਓ, ਆ ਜਾਓ ਜੀ। ਬਾਬਾ ਜੀ ਸਾਹਮਣੇ ਬਿਲਕੁਲ ਫਰੰਟ ਤੇ ਬਾਬਾ ਜੀ ਬੈਠੇ ਹੋਏ ਨੇ। ਆਏ ਹਾਏ,
ਆਇਆਂ ਨੂੰ ਬਾਬਾ ਜੀ।
ਆ ਜਾਓ ਜੀ, ਆ ਜਾਓ,
ਆ ਬਾਬਾ ਜੀ।
ਆ ਜਾਓ ਜੀ, ਆ ਜਾਓ। ਸੰਗਤਾਂ ਆ ਗਈਆਂ ਜੀ। ਆ ਵੇਖੋ ਹੁਣੇ ਸਵਾਗਤ ਕਰਨ ਦੇ। ਕੌਣ ਕਹਿੰਦਾ ਯਾਰ Pakistan ਖਤਰਾ ਹੈ ਯਾਰ, welcome ਕਰਦੇ ਆ ਜੀ। ਆ ਵੇਖੋ ਸਾਡੇ ਸਾਰੇ ਜੀ।
ਤੁਸੀਂ ਪ੍ਰੋਟੋਕੋਲ ਚੈੱਕ ਕਰੋ, ਤੁਸੀਂ ਸਿਕਿਉਰਿਟੀ ਸਾਡੀ ਚੈੱਕ ਕਰੋ, ਤੇ ਬਸ ਗੁੱਜਰ ਸਾਹਿਬ ਸਾਡੇ ਚੈੱਕ ਕਰੋ, ਫੁੱਲ ਸਿਕਿਉਰਿਟੀ ਦੇ ਵਿੱਚ ਨੇ।
ਗੁੱਜਰ ਸਾਹਿਬ ਹਾਂ,
ਔਰ ਗੁੱਜਰ ਸਾਹਿਬ
ਵੇਖੋ ਇਹ ਉੱਨੀ ਨੰਬਰ ਬੱਸ।
ਦੂਜੀ
ਕੁਝ ਬੱਸਾਂ ਪਹਿਲੇ ਆ ਚੁੱਕੀਆਂ ਸੀ, ਲੇਕਿਨ ਉਸ ਟਾਈਮ ਅਸੀਂ ਲੰਗਰ ਹਾਲ ਸੀ, ਹੁਣ ਆ ਗਏ ਆ। ਵੇਖੋ ਜੀ, ਹਰ ਇੱਕ ਸਰਦਾਰ ਤਰਸਦਾ ਹੈ ਨਨਕਾਣਾ ਸਾਹਿਬ ਆਉਣ ਨੂੰ। ਲਓ ਜੀ, ਸਾਡੇ ਬਾਬਾ ਜੀ ਸਾਰੇ ਬਜ਼ੁਰਗ ਸਾਰੇ ਸਾਡੇ
ਨਸੀਬਾਂ ਵਾਲਿਆਂ ਨੂੰ ਬਾਬਾ ਜੀ ਬੁਲਾਉਂਦੇ ਨੇ ਤੇ ਕਿੰਨੇ ਭਾਗਾਂ ਵਾਲੇ ਨਸੀਬਾਂ ਵਾਲੇ ਜਿਹੜੇ ਇੰਨੀ ਦੂਰੋਂ ਆਏ ਨੇ।
ਹਾਂ। ਲਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਫੁੱਲ ਜੀ ਪ੍ਰੋਟੋਕੋਲ welcome ਵਾਸਤੇ।
ਲਓ ਜੀ, Welcome ਵਾਸਤੇ। ਲਓ ਜੀ, ਲਓ ਜੀ, ਫੜ ਲਓ ਜੀ, ਫੜ ਲਓ ਜੀ, ਲਿਆਓ ਜੀ ਫੁੱਲ। ਆ ਲਓ ਜੀ, ਬਰਾੜ ਸਾਹਿਬ ਵੀ ਫੁੱਲ ਦੇਣ ਦੇ। ਭਾਜੀ ਇੱਕ ਫੁੱਲ ਮੈਨੂੰ ਵੀ ਦੇ ਦਿਓ, ਮੈਂ ਵੀ ਸਵਾਗਤ ਕਰੂੰਗਾ। ਲਓ ਜੀ, ਉਹਨਾਂ ਲਈ ਸਵਾਗਤ ਲਈ। ਖੋਲ ਦਿਓ ਦਰਵਾਜ਼ਾ, ਖੋਲ ਦਿਓ, ਖੋਲ ਦਿਓ ਦਰਵਾਜ਼ਾ।
ਖੁਸ਼ੀਆਂ ਖੁਸ਼ੀਆਂ ਹੀ ਨਹੀਂ ਖਤਮ ਹੋ ਰਹੀਆਂ, ਨਹੀਂ ਖਤਮ ਹੋ ਰਹੀਆਂ।
ਉਹ ਖੁੱਲ ਗਿਆ ਦਰਵਾਜ਼ਾ। ਆ ਜਾਓ, ਆ ਜਾਓ, ਆ ਜਾਓ।
ਲੈ ਚੌਧਰੀ, ਪੂਰੀ ਤਿਆਰੀ ਏ, ਪੂਰੀ ਤਿਆਰੀ ਏ। ਪੈਰਾਂ 'ਚ ਵਿਛਾ ਦੇਣੇ ਨੇ ਪੈਰਾਂ 'ਚ।
ਆ ਦੇਖੋ। ਲੋ ਜੀ, welcome ਜੀ ਬਾਬਾ ਜੀ। ਬਾਬਾ ਜੀ ਨਿਹਾਰ, ਸਤਿ ਸ੍ਰੀ ਅਕਾਲ।
ਸਾਜਦ ਸਾਜਦ ਸਤਿ ਸ੍ਰੀ ਅਕਾਲ।
ਜੈਕਾਰਿਆਂ ਦੇ ਨਾਲ welcome ਕਰਦੇ ਹੋਏ।
ਆਜੋ ਆਜੋ, ਬਾਹਰ ਆ ਕੇ ਵੀਡੀਓ ਬਣਾਉਂਦੇ ਆ, ਆਜੋ ਆਜੋ। ਵੀ- ਸਾਡੇ ਵੀਰ ਹੋਣੇ ਅੰਦਰ ਬਹਿ ਕੇ ਵੀਡੀਓ ਬਣਾਉਣਾ ਸ਼ੁਰੂ ਕਰਤੀ। ਹਰ ਇੱਕ ਸਾਡੇ ਜਿਹੜੇ ਉਧਰੋਂ ਚੜ੍ਹਦੇ ਪੰਜਾਬ ਤੋਂ ਵੀਰ, ਉਹਨਾਂ ਦਾ welcome ਕੀਤਾ ਜਾ ਰਿਹਾ ਹੈ। ਹੈ ਜੀ ਸਾਰਾ ਪਿਆਰ Pakistan ਦਾ ਜੀ। ਦੇਖੋ ਜੀ, ਬਾਹਰ ਬੜਾ ਰਸ਼ ਹੋ ਗਿਆ ਸੀ, ਅਸੀਂ ਅੰਦਰ ਆ ਗਏ ਆ। ਤੇ ਇਹ ਵੇਖੋ ਜੀ, ਇੰਡੀਅਨ ਸੰਗਤ ਆ ਚੁੱਕੀ ਹੈ ਹੈ। ਹੁਣ ਜੀ ਰੌਣਕਾਂ ਜਿਹੜੀਆਂ ਵੱਧ ਗਈਆਂ, ਆਖਿਆ ਜਾਵੇ ਤੇ ਚਾਰ ਚੰਦ ਲੱਗ ਗਏ ਨੇ। ਤੇ ਵਲਰਾਜ ਸਾਹਿਬ ਆਂਦੇ ਹੀ ਥੱਕ ਗਿਆ, ਬਹਿ ਗਿਆ।
ਭਾਜੀ, ਮੈਂ ਕਹਿੰਦਾ ਇਤਨਾ ਗੂਜ਼ਬੰਪ, ਇਤਨੀ ਰੌਣਕ ਹੈ, ਯਕੀਨ ਕਰੋ ਦਿਲ ਖੁਸ਼ ਹੋ ਗਿਆ। ਦਿਲ ਨੂੰ ਕਹਿੰਦੇ ਨਾ ਬਾਗ ਬਾਗ ਹੋ ਗਿਆ ਦਿਲ। ਤੇ ਹੁਣ ਜਿਹੜਾ ਨਾ ਹੁਣ ਅਸੀਂ ਅੱਗੇ ਆਪਣੇ ਅਹ, ਰੋਹਿਤ ਦੇ ਯਾਰ ਨੇ ਵਿਕਾਸ ਪਿੰਡਰ, ਵਕਾਰ ਪਿੰਡਰ ਦੇ ਭਾਈ ਹੈਗੇ ਨੇ ਵਿਕਾਸ ਪਿੰਡਰ, ਤੇ ਅਸੀਂ ਉਹਨਾਂ ਕੋਲ ਚੱਲਦੇ ਆ ਤੇ ਰਾਹ ਦੇ ਵਿੱਚ ਤੁਹਾਨੂੰ ਹੁਣ ਥੋੜਾ ਸ਼ੁਗਲ ਮੇਲਾ, ਰੌਣਕ ਸ਼ੌਣਕ ਵਿਖਾਵਾਂਗੇ ਤੇ ਬਾਕੀ
ਜਿੱਦਾਂ ਕਿ ਤੁਹਾਨੂੰ ਮੈਂ ਪਿਛਲੇ ਕਲਿੱਪ ਵਿੱਚ ਆਖਿਆ ਸੀ ਕਿ ਵਿਕਾਸ ਭਾਈ ਕੋਲ ਚੱਲੇ ਆ, ਪਰ ਲੇਕਿਨ ਵਿਕਾਸ ਭਾਈ ਗੁਰਦੁਆਰਾ ਸਾਹਿਬ ਦੇ ਬਾਹਰ ਆ ਗਏ ਸੀ, ਉਹਨਾਂ ਦੇ ਨਾਲ ਕੁਝ ਗੈਸਟ ਸੀ, ਇਸ ਕਰਕੇ ਮੈਂ ਵਲੋਗ ਨਹੀਂ ਸ਼ੂਟ ਕਰ ਪਾਇਆ। ਕੋਈ ਨਾ, ਤੇ ਮੈਂ ਕਿਹਾ ਚਲੋ ਇਹਨਾਂ ਨੂੰ, ਆਪਣੇ ਜਿਹੜੇ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ ਉੱਪਰ ਵਾਲੀ ਸਾਈਡ ਤੋਂ। ਮੈਂ ਇਸ ਟਾਈਮ ਛੱਤ ਤੇ ਆਇਆ ਹੋਇਆ ਤੇ ਨਾਲ ਤੁਸੀਂ ਵੇਖੋ ਕਿੰਨਾ ਕਰਾਊਡ ਆ, ਚੈੱਕ ਕਰੋ ਕਿੰਨੀਆਂ ਸੰਗਤਾਂ ਮਿਲੀਆਂ ਹੋਈਆਂ। ਵੇਖੋ ਜੀ ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ ਹੈ। ਉਹ ਸਾਹਮਣੇ ਸਰੋਵਰ ਸਾਹਿਬ ਹੈ, ਇੱਧਰ ਜੋੜਾ ਘਰ ਹੈ। ਇਹ ਜੀ ਮੇਨ ਸਥਾਨ, ਅੰਦਰ ਤੰਬੂ ਵਗੈਰਾ ਲੱਗਿਆ ਹੈ, ਨਵੀਂ ਬਿਲਡਿੰਗ ਬਣੀ ਆ। ਉਸ ਤੋਂ ਬਾਅਦ ਮੈਨੂੰ ਚਾਂਦ ਕਹਿ ਰਿਹਾ ਸੀ ਮੈਂ ਕੁਝ ਸਾਡੇ ਹੋਰ ਭਰਾ ਆਏ ਹੋਏ ਨੇ ਤੇ ਉਹਨਾਂ ਨੂੰ ਮੈਂ ਲੈ ਕੇ ਆ ਰਿਹਾ। ਮੈਨੂੰ ਲੱਗ ਗਿਆ ਉਹ ਆ ਚੁੱਕੇ ਨੇ ਤੇ ਇਸ ਟਾਈਮ ਉਹਨਾਂ ਕੋਲ ਚੱਲਦੇ ਆ। ਉਹ ਸਾਹਮਣੇ ਖੜੇ ਨੇ ਤੇ ਹੁਣ ਵੇਖਣੇ ਕਿਹੜਾ ਕਿਹੜਾ ਆਇਆ ਤੇ ਕਿਹੜਾ ਨਹੀਂ ਆਇਆ। ਹਾਂਜੀ ਚਾਂਦ ਸਾਹਿਬ, ਸਾਡੇ ਕਜ਼ਨ ਆਏ ਨੇ। ਚਾਂਦ ਸਾਹਿਬ ਕਹਿੰਦੇ ਸੀ ਉਹਨਾਂ ਨੂੰ ਕਾਲ ਆਈ ਸੀ, ਕਹਿੰਦੇ ਕਿ ਮੈਂ ਲੈ ਕੇ ਆਇਆ। ਤੇ ਹਾਂ ਯਾਰ, ਤੇਰਾ ਨਾਮ ਕੀ ਆ?
ਮੇਰਾ ਨਾਮ ਅਜੇ ਕੁਮਾਰ ਹੈ।
ਹਾਂਜੀ, ਤੇਰਾ?
ਠਾਕਰ ਨੋਬਲ ਲਾ।
ਠਾਕਰ ਨੋਬਲ।
ਆ ਤੁਹਾਡਾ ਯਾਰ ਆਇਆ, ਯਾਰਾਂ ਦਾ ਯਾਰ ਅਰਜਨ ਕੁਮਾਰ ਆਇਆ।
ਹੈ ਫੁੱਲ ਜੋਸ਼ ਨਾਲ ਬੋਲਿਆ ਐ, ਹੁੰਦੇ ਨਹੀਂ ਭਰਾ, ਐ ਹੁੰਦੀ ਗੱਲ। ਹੋਰ ਯਾਰ, ਅੱਜ ਕਿੱਦਾਂ ਭਰਾ ਨੂੰ ਯਾਦ ਕਰ ਲਿਆ?
ਯਾਰ ਰੋਹਿਤ, ਕਿੱਥੇ ਹੁੰਨਾ ਅੱਜ ਕੱਲ? ਤੂੰ ਡਾਲਰ ਹੀ ਬੜੇ ਕਮਾਣੇ ਸ਼ੁਰੂ ਕਰਤੇ ਨੇ, ਹੁਣ ਤੂੰ ਮਿਲਦਾ ਵੀ ਨਹੀਂ। ਕਿੱਥੇ ਹੁੰਨਾ?
ਲੈ ਯਾਰ,
ਮਾੜੇ ਬੰਦਿਆਂ ਨੂੰ ਤੂੰ ਭੁੱਲ ਗਿਆ। ਹਾਂ, ਮਾੜੇ ਬੰਦਿਆਂ ਨੂੰ ਤੂੰ ਭੁੱਲ ਗਿਆ।
ਯਾਰ ਵੇਲੋ ਸਾਰੇ ਭਰਾਵਾਂ ਦੀ ਕੰਪਲੇਨ ਆ, ਭਰਾ ਕਹਿ ਰਹੇ ਨੇ ਯਾਰ ਤੂੰ ਡਾਲਰ ਕਮਾਉਣਾ ਸ਼ੁਰੂ ਕਰਤਾ। ਯਾਰ ਦੱਸੋ ਸਾਰੇ ਯਾਰ, ਅਜੇ ਤੇ ਮੇਰਾ ਚੈਨਲ ਹੀ ਨਹੀਂ ਮੋਨਟਾਈਜ਼ ਹੋਇਆ, ਮੈਂ ਡਾਲਰ ਕਿੱਥੇ ਕਮਾਏ? ਮੈਂ ਪਾਕਿਸਤਾਨੀ ਕਰੰਸੀ ਨਹੀਂ ਕਮਾ ਰਿਹਾ, ਡਾਲਰ ਕਿੱਥੋਂ ਕਮਾਣੇ ਆ? ਕੋਈ ਨਾ, ਵੀਰ ਉਹਨਾਂ ਨੇ ਸਾਰੇ ਦੁਆ ਕਰੋ ਆਪਾਂ ਡਾਲਰ ਕਮਾਵਾਂਗੇ, ਅੱਧਾ ਅੱਧਾ ਡਾਲਰ ਤੁਹਾਡਾ ਹੋਏਗਾ ਵਿੱਚੋਂ, ਠੀਕ ਹੈ?
ਹਾਂ, ਠੀਕ।
ਹਾਂ
ਯਾਰ ਕੋਈ ਗੱਲ ਨਹੀਂ, ਰੱਬ ਤੋਂ ਅਰਦਾਸ ਕਰ, ਵਾਹਿਗੁਰੂ ਕੋਲ ਅਰਦਾਸ ਕਰਨੇ ਆ ਕਿ ਤੇਰਾ ਮੋਨੋਟਾਈਜ਼ ਹੋਏਗਾ ਚੈਨਲ ਔਰ ਤੈਨੂੰ ਡਾਲਰਾਂ ਨਾ ਆਉਣ ਦੇ ਕਿ ਤੂੰ ਆਪਣੇ ਯਾਰਾਂ ਤੋਂ
ਹਾਂ, ਕੀ ਬਾਤ ਹੈ।
ਫਿਰ ਤੂੰ ਸਾਡੇ ਉੱਤੇ ਢਾਈ ਸੌ ਰੁਪਈਆ ਲਾ ਦੀ, ਤੇਰੀ ਮਿਹਰਬਾਨੀ।
ਮੈਂ ਨਾ।
ਢਾਈ ਸੌ ਨਹੀਂ, ਪੂਰੇ ਤਿੰਨ ਸੌ ਲਾਉਂਗਾ।
ਇਨਸ਼ਾ।
ਹਾਂ, ਹੋਰ ਦੱਸ ਯਾਰ।
ਔਰ ਰੋਜ਼ ਸਾਹਿਬ, ਇੱਥੇ ਸੰਗਤ ਕਿੰਨੀ ਆਈ ਹੈ?
ਸੰਗਤ, ਇੰਡੀਅਨ ਸੰਗਤ ਪੁੱਛ ਰਿਹਾ।
ਹਾਂ, ਇੰਡੀਆ ਸੰਗਤ ਕਿੰਨੀ ਆਈ ਹੈ?
ਇੰਡੀਅਨ ਸੰਗਤ ਇਸ ਟਾਈਮ ਕਹਿ ਰਹੇ ਨੇ ਲਗਭਗ ਬਾਈ ਸੌ ਬੰਦਾ ਆਇਆ, ਇੱਕੀ ਸੌ ਬਾਈ ਸੌ ਬੰਦਾ ਆਇਆ। ਤੇ ਉਹ ਮੈਂ ਤੁਹਾਨੂੰ ਪਿੱਛੇ ਤੁਸੀਂ ਕਲਿੱਪ ਦੇਖ ਲਏ ਹੋਣੇ ਨੇ, ਸੰਗਤਾਂ ਦਾ welcome ਕੀਤਾ ਫੁੱਲਾਂ ਨਾਲ। ਤੇ ਹੋਰ
ਹੋਰ ਸੁਣਾਓ, ਕੀ ਚੱਲ ਰਿਹਾ ਅੱਜ ਕੱਲ੍ਹ ਦੇ ਸਰਕਲ 'ਚ?
ਠੀਕ ਕੁਛ ਨਹੀਂ, ਸਰਕਰ ਕੁਛ ਸੁਰਕਰ ਕੁਛ ਨਹੀਂ ਚੱਲ। ਖਾਣਾ ਪੀਣਾ ਦੱਸੋ ਕੁਛ।
ਭਾਈ ਖਵਾ ਦਿਓ, ਤੁਹਾਨੂੰ ਕਹਿੰਦੇ ਇੱਥੋਂ ਜਾਨ ਛੁੱਟੇ ਤੇ ਬਾਹਰ ਜਾਈਏ।
ਵੀਰ ਮੇਰੇ, ਕੋਈ ਨਾਮ ਹੀ ਕਰ ਦਿੰਦਾ, ਤੁਸੀਂ ਸਿੱਧਾ ਹੀ ਕਿਉਂ ਖਵਾ ਦਿਓ ਖਵਾ ਦਿਓ ਐ ਖਵਾ ਦਿਓ ਐ।
ਨਹੀਂ ਯਾਰਾਂ ਅੱਗੇ ਨਾ ਕਰਨੀ ਹੈ ਤੇ ਫਿਰ ਮੈਂ ਨਵਾਂ ਗਵਾਂਢੀਆਂ ਲਗਾ ਹਾਂ ਕਰਨੀ ਹੈ।
ਯਾਰ ਗੁਆਂਢੀਆਂ ਦੀ ਗੱਲ ਕੋਈ ਨਹੀਂ
ਤੂੰ ਅੱਗੋਂ ਤੂੰ ਅੱਗੋਂ ਐ ਕਵੇਂ ਕਿ ਠਾਕਰ ਜੀ ਦੱਸੋ ਕਿਹੜੀ ਸ਼ੈ ਖਾਣੀ, ਉਹਦੇ ਉੱਤੇ ਹੱਥ ਰੱਖੋ, ਅੱਜ ਹੁਣੇ ਆਏਗੇ।
ਯਾਰ, ਆਓ ਸਾਰੇ ਮਿਲ ਕੇ ਲੰਗਰ ਹਾਲ ਚੱਲਨੇ ਆ, ਜੋ ਜਲੇਬੀ ਪਕੌੜੇ ਸਮੋਸੇ ਰੋਲ ਜੋ ਖਾਣਾ ਖਵਾਨੇ ਆ ਤੁਹਾਨੂੰ, ਦੱਸੋ।
ਨਹੀਂ ਰੱਬ
ਉਹ ਭਾਈ ਹਲੇ ਵੀ ਤੂੰ ਮੈਂ
ਚਲੋ ਆਓ ਚਲੀਏ।
ਹਾਂ
ਇੱਧਰ ਭਲਾ ਕੀ ਬਾਹਰ ਦਾ ਤੁਸੀਂ ਲੰਗਰ ਖਾਣਾ ਇਹਨੂੰ ਚੰਗਾ ਆਪਣੇ ਰੱਬ ਦਾ ਖਵਾਓ, ਜਿਹੜਾ ਇਹ ਰੱਬ ਨੇ ਖੋਲ੍ਹਿਆ ਲੰਗਰ।
ਨਵਾਂ ਇਹ ਲੰਗਰ ਆ ਬਾਹਰ।
ਭਾਈ, ਇਹ ਮੂੰਹ ਵਿੱਚ ਬੋਲਦਾ ਇਹਦੇ ਇਸ ਵਿੱਚ ਸੁਪਾਰੀ ਕੱਢ ਕੇ ਗੱਲ ਕਰ।
ਪਾਰੀ ਮੈਂ ਕਦੀ ਖਾਧੀ ਨਹੀਂ ਆ ਪਾਰੀ।
ਕੱਲ ਦਾ ਪ੍ਰੋਗਰਾਮ ਹੈਗਾ ਜੀ ਨਗਰ ਕੀਰਤਨ ਦਾ। ਨਗਰ ਕੀਰਤਨ ਸਵੇਰੇ ਲਗਭਗ ਨੌ ਦਸ ਵਜੇ ਹੋਏਗਾ, ਉਹਦਾ ਵਲੋਗ ਵੀ ਆਏਗਾ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ?
ਤੇ ਸਵੇਰ ਦਾ ਕੀ ਟਾਈਮ ਰੈਡੀ, ਕਿਸ ਟਾਈਮ ਹੋਣਾ, ਕਿਸ ਟਾਈਮ ਨਾਲ ਜਾਣਾ?
ਸੁਬਾਹ ਕਿਹੜੇ ਟਾਈਮ ਦਾ?
ਵੀਰ ਮੇਰੇ, ਤੁਸੀਂ ਬਾਰਾਂ ਵਜੇ ਤੋਂ ਪਹਿਲੇ ਉੱਠਦੇ ਨਹੀਂ, ਤੁਸੀਂ ਨਗਰ ਕੀਰਤਨ ਜਾਣਾ ਹੈ?
ਹਾਂ, ਅਸੀਂ ਜਾਵਾਂਗੇ ਨੌ ਵਜੇ ਤੋਂ ਪਹਿਲਾਂ ਉੱਠ ਕੇ ਜਾਵਾਂਗੇ।
ਕੀ ਬਾਤ ਹੈ।
ਨਹਾ ਧੋ ਗਏ
ਬਸ ਰੋਹਿਤ, ਅਸੀਂ ਤੇਰੇ ਰੋਹਿਤ ਤੇਰੇ ਨਾਲ ਤੇ ਨਹੀਂ ਆਇਆ ਜਿਹੜੇ ਦਸ ਵਜੇ ਤੋਂ ਬਾਅਦ ਉੱਠਨੇ ਆ, ਅਸੀਂ ਅੱਠ ਵਜੇ ਤਿਆਰ ਹੋਏ ਹੋਵਾਂਗੇ।
ਸੁਬਾਹ ਤੂੰ ਤੁਹਾਨੂੰ ਪੱਗ ਪਵਾਉਣੀ ਹੈ ਚਾਰਾਂ ਨੂੰ।
ਅੱਛਾ ਜੀ, ਚਲੋ ਵੀਰ ਹੋਣਾ ਨੂੰ ਮੈਂ ਦੱਸ ਛੱਡਿਆ। ਭਾਈ ਵੀਰ ਗੱਲ ਸੁਣੋ ਮੇਰੀ, ਕੱਲ ਨਗਰ ਕੀਰਤਨ ਦਸ ਵਜੇ ਆ, ਰਾਤ ਨੂੰ ਆਤਿਸ਼ਬਾਜ਼ੀ ਪਾਠ ਦੀ ਸਮਾਪਤੀ ਵੀ ਹੈ, ਠੀਕ ਹੈ?
ਫਿਰ ਰੋਜ਼ ਸਾਹਿਬ ਤੁਸੀਂ ਪੱਗ ਸਾਨੂੰ ਸਾਰਿਆਂ ਨੂੰ ਬੰਨ।
ਕੱਲ ਨੂੰ ਇਸ ਟਾਈਮ ਫਿਰ ਇੱਥੇ ਮਿਲਣਾ, ਆਪਾਂ ਆਤਿਸ਼ਬਾਜ਼ੀ ਦਾ ਮਜ਼ਾ ਲੈਣਾ, ਠੀਕ ਹੈ? ਤੇ ਹੁਣ ਆਪਾਂ ਥੱਲੇ ਨੂੰ ਚੱਲਨੇ ਆ। ਥੱਲੀ ਸਾਈਡ ਤੇ ਜਾ ਰਹੇ ਸੀ, ਸਾਨੂੰ ਦੋ ਭੁੱਖੇ ਹੋਰ ਟੱਕਰ ਗਏ, ਉਹਨਾਂ ਦੀ ਸ਼ਕਲ ਤੁਹਾਨੂੰ ਵਿਖਾਉਂਦੇ ਆ। ਚਲੋ ਸੁਣਾਓ ਜੀ ਸਿੰਘ, ਕੀ ਹਾਲ ਚਾਲ ਹੈ?
ਕਿੱਦਾਂ ਸਿੰਘ? ਵਾਹਿ ਖਾਲਸਾ ਵਾਹਿ ਫਤਿਹ।
ਵਾਹਿ ਫਤਿਹ। ਸੁਣਾਓ ਜੀ ਤੁਸੀਂ ਸਿੰਘ,
ਆਪ ਸੁਣਾਓ ਜਨਾਬ।
ਗੱਜ ਵੱਜ ਕੇ ਬੋਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਕੀ ਹਾਲ ਹੈ?
ਹਾਂ ਹਾਂ, ਵਧੀਆ ਜੀ ਵਧੀਆ।
ਹਾਂ, ਹੋਰ ਪੰਜਾਬੀ ਸਾਨੂੰ ਨਹੀਂ ਆਉਂਦੀ, ਬਸ ਇਤਨੀ ਆਉਂਦੀ ਹੈ।
ਕੋਈ ਨਹੀਂ, ਇੰਨੇ ਵੀ ਬੋਲੇ ਕੋਈ ਨਹੀਂ, ਉਹ ਕਹਿੰਦੇ ਨਹੀਂ ਪੰਜਾਬੀ ਆ ਗਏ ਓਏ।
ਆ ਪਿਛੜੇ ਮਿਲੇ ਨੇ।
ਚਲੋ ਚਲੀਏ ਫਿਰ, ਚਲੋ ਭੁੱਖ ਲੱਗੀ ਐ, ਇਹਨਾਂ ਛੱਡੋ ਪਰਾਂ, ਆਪਾਂ ਜਾ ਕੇ ਰੋਟੀ ਖਾਈਏ।
ਚਲੋ ਯਾਰ ਚਲੀਏ, ਭੁੱਖ ਅੱਗੇ ਬੜੀ ਲੱਗੀ ਹੈ।
ਓਕੇ ਲੋ ਜੀ, ਲੰਗਰ ਖਾ ਕੇ ਘਰਾਂ ਨੂੰ ਜਾ ਰਹੇ ਆ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਸਿੱਖ ਯਾਤਰੀ ਜਿਹੜੇ ਇੰਡੀਆ ਤੋਂ Pakistan ਆਏ ਨੇ, ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ ਗਿਆ, ਕਿੰਨੇ ਪਿਆਰ ਦੇ ਨਾਲ, ਫੁੱਲਾਂ ਦੇ ਨਾਲ। ਨਾਲ ਇੱਥੇ ਸਿਕਿਉਰਿਟੀ ਦੇ ਇੰਤਜ਼ਾਮਾਤ ਬਹੁਤ ਵਧੀਆ ਸਨ, ਨਾਲ ਇੱਥੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਮੌਜੂਦ ਸੀ ਤੇ ਹਰ ਤਰ੍ਹਾਂ ਦੀ ਲਾਈਕ ਕਿਸੇ ਕਿਸਮ ਦੀ I think ਇੱਥੇ ਸਿੱਖਾਂ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ ਹੋਏਗੀ। ਤੇ ਇੱਥੇ Pakistan ਦੇ ਜਿਹੜੇ ਸਿੱਖ ਸਨ, ਉਹ ਵੀ ਲਾਈਕ ਉਹਨਾਂ ਨੇ ਵੀ ਬਹੁਤ ਲਾਈਕ ਸੇਵਾ ਦਾ ਕੰਮ ਕੀਤਾ ਤੇ ਜਿਹੜੇ ਵੀ ਪ੍ਰਾਹੁਣੇ ਆਏ ਸਨ ਇੰਡੀਆ ਤੋਂ Pakistan ਇਸ ਖਾਸ ਮੌਕੇ ਤੇ, ਠੀਕ ਹੈ, ਤੇ ਉਹਨਾਂ ਦਾ ਪੂਰੇ ਦਿਲ ਦੇ ਨਾਲ ਇਸਤਕਬਾਲ ਕੀਤਾ। ਇੱਥੇ ਸਿਕਿਉਰਿਟੀ ਦੇ ਬਹੁਤ ਚੰਗੇ ਵਧੀਆ ਅਰੇਂਜਮੈਂਟਸ ਸਨ ਤੇ ਇੱਥੇ ਸਾਰਿਆਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ ਤੇ ਲਾਈਕ ਹਰ ਕੋਈ ਇੱਥੇ ਸੇਵਾ ਦਾ ਕੰਮ ਕਰਦਾ ਪਿਆ ਸੀ। ਲਾਈਕ ਇਹ ਚੀਜ਼ ਵੇਖ ਕੇ ਲਾਈਕ ਬਹੁਤ ਵਧੀਆ ਲੱਗਦਾ ਪਿਆ ਕਿ ਲਾਈਕ ਜਦੋਂ ਵੀ sikh yatri Pakistan ਆਉਂਦੇ ਨੇ, ਇੱਕ ਠੀਕ ਹੈ ਇੱਕ ਦਿਲੋਂ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਮਹਿਸੂਸ ਹੁੰਦੀ ਹੈ। ਸੀਰੀਅਸਲੀ ਬਿਲਕੁਲ ਇੰਝ ਹੀ ਮਹਿਸੂਸ ਹੋਇਆ ਅੱਜ ਦੀ ਵੀਡੀਓ ਵੇਖ ਕੇ। ਤੁਸੀਂ ਕੀ ਕਹੋਗੇ ਲਾਈਕ ਕਿ ਸਿੱਖਾਂ ਦਾ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ? ਤੁਹਾਡਾ ਜੋ ਵੀ ਕਹਿਣਾ ਇਹਦੇ ਬਾਰੇ 'ਚ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ। ਅਜੇ ਵੀਡੀਓ ਨੂੰ ਇੱਥੇ ਮੁਕਾਵਾਂਗੇ, ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।